ਬਠਿੰਡਾ ਦੇ ਵਿੱਚ ਟੋਲ ਪਲਾਜ਼ੇ ਨੂੰ ਲੈ ਕੇ ਮਾਹੌਲ ਭਖਦਾ ਨਜ਼ਰ ਆ ਰਿਹਾ ਹੈ। ਤਾਂ ਕਿਸਾਨਾਂ ਨੇ ਜੇਸੀਬੀ ਲਿਆ ਕੇ ਇਹ ਟੋਲ ਪਲਾਜ਼ਾ ਤੋੜ ਦਿੱਤਾ ਹੈ। ਤਾਂ ਦੱਸ ਦਈਏ ਕਿ ਬਠਿੰਡਾ ਮਾਨਸਾ ਰੋਡ ਤੇ ਪਿੰਡ ਘੁੰਮਣ ਕਲਾਂ ਨੇੜੇ ਦੱਸ ਦਈਏ ਕਿ ਟੋਲ ਪਲਾਜ਼ਾ ਬਣਿਆ ਸੀ। ਤਾਂ ਫਿਲਹਾਲ ਤਸਵੀਰਾਂ ਵੀ ਕਿਸਾਨਾਂ ਨੇ ਲੰਬੇ ਸਮੇਂ ਤੋਂ ਪਰਚੀ ਕੱਟਣ ਵਾਲੇ ਚੈਂਬਰਾਂ ਨੂੰ ਤੋੜ ਦਿੱਤਾ ਹੈ। ਤਾਂ ਦੱਸ ਦਈਏ ਕਿ ਜੋ ਬੰਦ ਪਏ ਪਰਚੀ ਕੱਟਣ ਵਾਲੇ ਚੈਂਬਰਾਂ ਨੂੰ ਤੋੜ ਦਿੱਤਾ ਹੈ। ਤਾਂ ਟੋਲ ਪਲਾਜ਼ੇ ਦੀ ਖਸਤਾ ਹਾਲਤ ਕਾਰਨ ਇਹ ਹਾਦਸੇ ਵਾਪਰਦੇ ਸੀ। ਤਾਂ ਕਿਸਾਨਾਂ ਦੇ ਵੱਲੋਂ ਲੰਬੇ ਸਮੇਂ ਤੋਂ ਬੰਦ ਪਰਚੀ ਕੱਟਣ ਵਾਲੇ ਚੈਂਬਰਾਂ ਨੂੰ ਤੋੜ ਦਿੱਤਾ ਗਿਆ। ਤਾਂ ਬਠਿੰਡਾ ਦੇ ਵਿੱਚ ਟੋਲ ਪਲਾਜ਼ਾ ਨੂੰ ਲੈ ਕੇ ਇੱਥੇ ਮਾਹੌਲ ਭਖਦਾ ਨਜ਼ਰ ਆਇਆ। ਕਿਸਾਨਾਂ ਨੇ ਜੇਸੀਬੀ ਲਿਆ ਕੇ ਇਹ ਟੋਲ ਪਲਾਜ਼ਾ ਤੋੜ ਦਿੱਤਾ ਹੈ। ਤਾਂ ਫਿਲਹਾਲ ਇਹ ਤਸਵੀਰਾਂ ਵੇਖਣ ਨੂੰ ਮਿਲੀਆਂ ਨੇ। ਤਾਂ ਬਠਿੰਡਾ ਦੇ ਵਿੱਚ ਟੋਲ ਪਲਾਜ਼ਾ ਨੂੰ ਲੈ ਕੇ ਮਾਹੌਲ ਭਖਦਾ ਨਜ਼ਰ ਆਇਆ। ਤਾਂ ਪਿੰਡ ਘੁੰਮਣ ਕਲਾਂ ਨੇੜੇ ਇਹ ਟੋਲ ਪਲਾਜ਼ਾ ਬਣਿਆ ਹੋਇਆ ਸੀ, ਤੇ ਜਿੱਥੇ ਕਿਸਾਨਾਂ ਦੇ ਵੱਲੋਂ ਜੇਸੀਬੀ ਲਿਆ ਕੇ ਇਹਨਾਂ ਟੋਲ ਪਲਾਜ਼ਾ ਨੂੰ ਤੋੜ ਦਿੱਤਾ ਗਿਆ। ਤਾਂ ਬਠਿੰਡਾ ਤੋਂ ਇਹ ਮਾਮਲਾ ਸਾਹਮਣੇ ਆਇਆ, ਤਸਵੀਰਾਂ ਵੇਖਣ ਨੂੰ ਮਿਲੀਆਂ ਨੇ। ਤਾਂ ਜਿੱਥੇ ਟੋਲ ਪਲਾਜ਼ਾ ਨੂੰ ਲੈ ਕੇ ਮਾਹੌਲ ਭਖਦਾ ਨਜ਼ਰ ਆਇਆ, ਤਾਂ ਕਿਸਾਨਾਂ ਦੇ ਵੱਲੋਂ ਇਹਨਾਂ ਟੋਲ ਪਲਾਜ਼ਾ ਨੂੰ ਜੇਸੀਬੀ ਦੇ ਨਾਲ ਤੋੜ ਦਿੱਤਾ ਗਿਆ। ਤਾਂ ਜੇਸੀਬੀ ਲਿਆ ਕੇ ਤੋੜ ਦਿੱਤਾ ਗਿਆ। ਫਿਲਹਾਲ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤਾਂ ਬਠਿੰਡਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਟੋਲ ਪਲਾਜ਼ੇ ਦੀ ਖਸਤਾ ਹਾਲਤ ਕਾਰਨ ਹਾਦਸੇ ਵਾਪਰਦੇ ਸੀ ਤੇ ਜਿਸ ਤੋਂ ਪਰੇਸ਼ਾਨ ਕਿਸਾਨਾਂ ਦੇ ਵੱਲੋਂ ਇਹਨਾਂ ਨੂੰ ਤੋੜ ਦਿੱਤਾ ਗਿਆ।
ਮਾਨਸਾ ਬਠਿੰਡਾ ਪਟਿਆਲਾ ਰੋਡ, ਉਹਦੇ ਉੱਤੇ ਗੈਰ ਕਾਨੂੰਨੀ ਸੜਕ ਦੇ ਉੱਤੇ ਟੋਲ ਪਲਾਜ਼ਾ ਬਣਿਆ ਹੋਇਆ ਨੇੜੇ ਘੁੰਮਣ ਕਲਾਂ ਤੇ ਸੁੱਖਾ ਸਿੰਘ ਵਾਲਾ। ਇਹ ਟੋਲ ਪਲਾਜ਼ੇ ਨੂੰ ਚੁਕਾਉਣ ਲਈ ਭਾਵੇਂ ਕਿ ਅਸੀਂ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਬਣਿਆ ਹੋਇਆ, ਉਦੋਂ ਵੀ ਵੀਕੇ ਏਕਤਾ ਸਿੱਧੂਪੁਰ ਨੇ ਸੰਘਰਸ਼ ਲੜਿਆ ਸੀ ਵੀ ਇਹ ਗੈਰ ਕਾਨੂੰਨੀ ਲਾ ਰਹੇ ਹੋ, ਇੱਕ ਜਿਹੜੀ ਸੜਕ ਹੈ ਇਹ ਜਰਨਲ ਕਹਿ ਦਈਏ ਛੋਟੀ ਆ, ਟੋਲ ਪਲਾਜ਼ੇ ਦੇ ਲਾਇਕ ਨਹੀਂ। ਪਰ ਉਦੋਂ ਵੀ ਪਾਤਾ ਤੇ ਢਾਉਣ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਤਾ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਇਹਨੂੰ ਜਿਹੜਾ ਮਟੀਰੀਅਲ ਲਾਇਆ ਚੱਕ ਦਿਆਂਗੇ। ਪਰ ਮਟੀਰੀਅਲ ਚੁਕਾਉਣ ਲਈ ਡੀਸੀ ਬਠਿੰਡਾ ਨੂੰ ਕਈ ਵਾਰੀ ਮੰਗ ਪੱਤਰ ਭੇਜੇ ਗਏ, ਮੰਗ ਪੱਤਰ ਦਿੱਤੇ ਗਏ ਕਿ ਗੈਰ ਕਾਨੂੰਨੀ ਆ, ਇਹਨੂੰ ਜਲਦੀ ਚੁਕਵਾਇਆ ਜਾਵੇ ਤਾਂ ਕਿ ਜੋ।
ਤਾਂ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਮੁਨੀਸ਼ ਗਰਗ ਸਾਡੇ ਨਾਲ ਜੁੜ ਚੁੱਕੇ ਨੇ। ਮੁਨੀਸ਼, ਇੱਥੇ ਕਿਸਾਨਾਂ ਦਾ ਗੁੱਸਾ ਨਿਕਲਦਾ ਨਜ਼ਰ ਆਇਆ, ਗੁੱਸਾ ਫੁੱਟਦੇ ਨਜ਼ਰ ਆਏ ਨੇ, ਕੀ ਕੁਝ ਕਹਿਣਾ ਇਸ ਤੇ?
ਬਿਲਕੁਲ, ਦੇਖੋ, ਇਹ ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਟੋਲ ਪਲਾਜ਼ਾ ਬਣਿਆ ਸੀ, ਬੇਸ਼ੱਕ ਟੋਲ ਪਲਾਜ਼ਾ ਚੱਲਣ ਤੋਂ ਪਹਿਲਾਂ ਹੀ ਹੈ ਜਿਹੜਾ ਬੰਦ ਕਰ ਦਿੱਤਾ ਗਿਆ ਸੀਗਾ, ਇਸ ਨੂੰ ਆਗਿਆ ਨਹੀਂ ਮਿਲੀ ਸੀ, ਪਰ ਜਿਹੜੀ ਟੋਲ ਪਲਾਜ਼ਾ ਚਲਾਉਣ ਲਈ ਬਿਲਡਿੰਗ ਬਣੀ ਸੀ ਉਹ ਕਾਫੀ ਸਮੇਂ ਦੀ ਇੱਥੇ ਹੀ ਖੜੀ ਸੀ ਤੇ ਲਗਾਤਾਰ ਟੁੱਟਦੀ ਜਾ ਰਹੀ ਸੀ, ਖੰਡਰ ਬਣਦੀ ਜਾ ਰਹੀ ਸੀ। ਇਸ ਨੂੰ ਲੈ ਕੇ ਕਈ ਵਾਰ ਇੱਥੇ ਹਾਦਸੇ ਵੀ ਵਾਪਰੇ ਸੀ, ਰਾਤ ਸਮੇਂ ਹਾਦਸੇ ਵਾਪਰਦੇ ਸੀ। ਉੱਥੇ ਹੀ ਕੁਝ ਨਸ਼ੇੜੀ ਲੋਕ ਵੀ ਇਹਨੂੰ ਆਪਣਾ ਟਿਕਾਣਾ ਬਣਾਉਂਦੇ ਸੀ ਤੇ ਨਸ਼ਾ ਕਰਦੇ ਸੀ। ਇਹਦੇ ਨਾਲ ਨਾਲ ਕੁਝ ਲੋਕਾਂ ਦੀ ਇੱਥੇ ਜਿਹੜੀ ਲੁੱਟ ਖੋਹ ਵੀ ਦੱਸੀ ਜਾ ਰਹੀ ਹੈ ਕਿ ਰਾਤ ਸਮੇਂ ਜਿਹੜੀ ਲੁੱਟ ਖੋਹ ਵੀ ਕੀਤੀ ਗਈ, ਜਿਸ ਨੂੰ ਲੈ ਕੇ ਕਾਫੀ ਇਲਾਕੇ ਦੇ ਲੋਕ ਪਰੇਸ਼ਾਨ ਸੀ। ਆਖਿਰਕਾਰ ਕਿਸਾਨਾਂ ਨੇ ਤਹੱਈਆ ਕੀਤਾ, ਕਿਸਾਨਾਂ ਨੇ ਧਰਨਾ ਲਗਾਇਆ ਤੇ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੱਤਾ ਕਿ ਇਸ ਨੂੰ ਜਿਹੜਾ ਢਾਹ ਦਿੱਤਾ ਜਾਵੇ, ਪਰ ਪ੍ਰਸ਼ਾਸਨ ਵੱਲੋਂ ਟਸ ਤੋਂ ਮਸ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਕਈ ਵਾਰ ਕਿਸਾਨਾਂ ਨੇ, ਇਲਾਕੇ ਦੇ ਲੋਕਾਂ ਨੇ ਇਹਨੂੰ ਢਾਉਣ ਦੀ ਮੰਗ ਕੀਤੀ ਸੀ, ਪਰ ਇਹਨੂੰ ਢਾਇਆ ਨਹੀਂ ਗਿਆ, ਜਿਸ ਤੋਂ ਬਾਅਦ ਹੁਣ ਕਿਸਾਨਾਂ ਨੇ ਇਹਨੂੰ ਢਾਹ ਦਿੱਤਾ ਹੈ ਤੇ ਰਸਤਾ ਜਿਹੜਾ ਹੁਣ ਖੁੱਲ੍ਹ ਜਾਵੇਗਾ। ਉੱਥੇ ਹੀ ਜਿਹੜੀ ਲੋਕਾਂ ਦੀ ਸਮੱਸਿਆ ਸੀ, ਹਾਦਸੇ ਸੀਗੇ, ਉਹ ਤੋਂ ਵੀ ਕਿਤੇ ਨਾ ਕਿਤੇ ਨਿਜਾਤ ਮਿਲੇਗੀ।
ਜੀ
ਜੀ
ਜੀ ਮਨੀਸ਼, ਕਿਸਾਨਾਂ ਦੇ ਇਸ ਕਾਰਵਾਈ ਤੇ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਬਿਆਨ ਜਾਂ ਕੋਈ ਉਹਨਾਂ ਦੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਜਿਸ ਤੋਂ ਬਾਅਦ?
ਬਿਲਕੁਲ, ਦੇਖੋ, ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਸ ਮਾਮਲੇ ਤੇ ਬੋਲਣ ਨੂੰ ਤਿਆਰ ਨਹੀਂ ਤੇ ਕਿਸਾਨਾਂ ਵਿੱਚ ਕਾਫੀ ਰੋਸ ਹੈ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਰਿਹਾ। ਕਿਸਾਨਾਂ ਦਾ ਕਹਿਣਾ ਕਿ ਇਹ ਇਹ ਜਿਹੜਾ ਟੋਲ ਪਲਾਜ਼ਾ ਸੀ ਹਾਦਸੇ ਦਾ ਸਬੱਬ ਬਣ ਰਿਹਾ ਸੀ ਜਾਂ ਇੱਥੇ ਨਸ਼ੇੜੀਆਂ ਦਾ ਅੱਡਾ ਬਣਦਾ ਸੀ, ਨਸ਼ੇੜੀ ਸੀ ਰਾਤ ਸਮੇਂ ਇੱਥੇ ਆਪਣਾ ਪਨਾਹ ਲੈਂਦੇ ਸੀ ਜਾਂ ਇੱਥੇ ਬੈਠ ਕੇ ਨਸ਼ਾ ਕਰਦੇ ਸਨ, ਜਿਸ ਕਰਕੇ ਲੋਕ ਪਰੇਸ਼ਾਨ ਸੀ ਤੇ ਕਿਸਾਨਾਂ ਨੇ ਇਹ ਇਹ ਪਹਿਲੀ ਵਾਰ ਨਹੀਂ, ਪਹਿਲਾਂ ਵੀ ਇਸ ਨੂੰ ਲੈ ਕੇ ਕਈ ਵਾਰ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤੇ ਸਨ। ਜੀ
ਜੀ ਜੀ ਮਨੀਸ਼, ਫਿਲਹਾਲ ਹੁਣ ਕਿਸਾਨਾਂ ਦਾ ਕੀ ਕੁਝ ਮੰਗ ਰੱਖੀ ਜਾ ਰਹੀ ਹੈ ਇਸ ਬਾਬਤ?
ਬਿਲਕੁਲ, ਦੇਖੋ, ਕਿਸਾਨਾਂ ਨੇ ਫਿਲਹਾਲ ਇਹ ਜਿਹੜਾ ਢਾਹ ਦਿੱਤਾ ਹੈਗਾ ਤੇ ਇਹਨੂੰ ਚੁੱਕ ਕੇ ਤੇ ਇਹਨੂੰ ਸੜਕ ਬਣਾਉਣ ਦੀ ਜਿਹੜੀ ਪੂਰੀ ਜਿਹੜੀ ਟੁੱਟੀ ਹੋਈ ਹੈ ਸੜਕ ਜਾਂ ਖਰਾਬ ਹੈ, ਉਹ ਸੜਕ ਨੂੰ ਬਣਾਉਣ ਦੀ ਮੰਗ ਆ ਜਿਹੜੀ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈਗੀ ਹੈ ਜੀ।
ਜੀ ਜੀ ਮਨੀਸ਼, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਇੱਥੇ ਕਿਸਾਨਾਂ ਦੇ ਵੱਲੋਂ ਇਸ ਜੇਸੀਬੀ ਲਿਆ ਕੇ ਇਸ ਟੋਲ ਪਲਾਜ਼ਾ ਨੂੰ ਤੋੜ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਹਾਲੇ ਤੱਕ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਦਾ ਬਿਆਨ ਸਾਹਮਣੇ ਨਹੀਂ ਆਇਆ।